ਬਾਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਰਾਣੀ ਕੈਨੇਡਾ ਅੱਜ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਆਪਾਂ ਇੱਕ ਵੀਡੀਓ ਲੈ ਕੇ ਆਉਣ ਲੱਗੇ ਹਾਂ। ਇਸ ਤੋਂ ਪਹਿਲਾਂ ਕਿ ਸਾਰੇ ਜਾਣੇ ਵੀਡੀਓ ਦੇਖਿਓ, ਸੁਣਿਓ ਤੇ ਜੇ ਤੁਹਾਡੇ ਮਨ ਨੂੰ ਲੱਗੀ ਗੱਲ ਫੇਰ ਆਪਣੇ Channel ਨੂੰ ਸਬਸਕ੍ਰਾਈਬ ਕਰਿਓ ਤੇ ਜਿੰਨੇ ਵੀ ਤੁਹਾਡਾ ਫਰੈਂਡ ਸਰਕਲ ਆ, ਸਾਰੇ ਫਰੈਂਡ ਸਰਕਲ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੁਹਾਨੂੰ ਪਤਾ ਹੀ ਆ, ਮੈਂ ਜਾ ਕੇ ਆਇਆ ਇੰਡੀਆ। ਮੈਂ ਉਦੋਂ ਇੱਕੀ ਆ ਦੋ ਹਜ਼ਾਰ ਪੱਚੀ 'ਚ ਹੀ ਗਿਆ ਸੀਗਾ, ਅਪ੍ਰੈਲ ਮਈ ਦੇ ਵਿੱਚ, ਤੇ ਬਾਜ਼ੀਆਂ ਵੀ ਛੱਡੀਆਂ ਸੀਗੀਆਂ। ਉਦੋਂ ਮੈਂ ਵੀਡੀਓ ਬਣਾਈਆਂ ਸੀਗੀਆਂ ਮੇਰਾ ਇੰਡੀਆ ਦਾ ਗੇੜਾ। ਉਹਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਿਆ ਸੀਗਾ ਵੀ ਮੈਂ ਤੁਹਾਨੂੰ ਵੀਡੀਓ ਦੱਸੂੰਗਾ ਵੀ ਉੱਥੇ ਵੀਡੀਓ ਬਣਾ ਕੇ ਦੱਸੂੰਗਾ ਵੀ ਕਬੂਤਰ ਉੱਥੇ ਕਿਵੇਂ ਛੱਡਦੇ ਨੇ ਇੰਡੀਆ ਦੇ ਵਿੱਚ, ਵੀ ਦੋ ਗੇਮਾਂ ਨੇਗੀਆਂ, ਦੋਨਾਂ ਗੇਮਾਂ ਤੇ ਕਿਵੇਂ ਕਬੂਤਰ ਛੱਡਦੇ ਆ। ਉਹਦੇ ਕਰਕੇ ਮੈਂ ਅੱਜ ਤੁਹਾਨੂੰ ਗਰਮੀ ਵਾਲੀ ਗੇਮ ਵੀ ਗਰਮੀ 'ਚ ਕਿਵੇਂ ਕਬੂਤਰ ਛੱਡਦੇ ਆ ਉੱਥੇ, ਉਹ ਦੱਸਣੀ ਆ, ਉਹਦੇ ਬਾਰੇ ਵੀਡੀਓ ਬਣਾਉਣੇ ਆ। ਪਰ ਲੱਗਦੀ ਤਾਂ ਗੱਲ ਤਾਂ ਤੁਕ ਜੀ ਤਾਂ ਬਣਦੀ ਨਹੀਂ ਕੋਈ, ਕਿਉਂਕਿ ਵੀ ਹੁਣ ਤਾਂ ਵੀਡੀਓ ਬਣਾਉਣ ਦਾ ਟਾਈਮ ਆ ਵੀ ਕਬੂਤਰਾਂ ਦੀਆਂ ਬਿਮਾਰੀਆਂ ਜਾਂ ਕਬੂਤਰ ਨੂੰ ਦਾਣਾ ਕਿਹੜਾ ਪਾਉਣਾ, ਕਿਵੇਂ ਦਾਣੇ ਪਾਉਣੇ ਆ, ਠੀਕ ਆ ਨਾ, ਕਬੂਤਰਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ। ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਸਿਰਫ ਇਹੀ ਆ, ਕਿਉਂਕਿ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਿਆ ਸੀਗਾ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਇਹ ਉੱਥੇ ਦੋ ਗੇਮਾਂ ਨੇਗੀਆਂ, ਦੋ ਗੇਮਾਂ ਦੇ ਨਾਲ ਲੋਕ ਕਬੂਤਰ ਛੱਡਦੇ ਆ, ਕਿਵੇਂ ਛੱਡਦੇ ਆ ਕਬੂਤਰਾਂ ਨੂੰ ਲੋਕ ਬਾਜ਼ੀ ਤੇ। ਤੇ ਹੋਰ ਨਹੀਂ ਸੀਗਾ ਕੋਈ ਨਹੀਂ। ਤੇ ਬਾਕੀ ਖੁਰਾਕ ਵਾਲੀ ਵੀ ਬਣਾਵਾਂਗੇ ਇਹ ਤੋਂ ਬਾਅਦ, ਇੱਕ ਸ਼ਾਇਦ ਹੋਰ ਬਣਾਵਾਂਗੇ, ਕਿਉਂਕਿ ਗੇਮਾਂ ਦੋ ਨੇਗੀਆਂ। ਮੈਂ ਕਿਹਾ ਸੀ ਤੁਹਾਨੂੰ ਵੀ ਦੋਨੇ ਗੇਮਾਂ ਤੁਹਾਨੂੰ ਮੈਂ ਦੱਸੂੰਗਾ ਵੀ ਦੋਨੇ ਗੇਮਾਂ ਤੇ ਕਿਵੇਂ ਛੱਡਦੇ ਆ ਉੱਥੇ ਲੋਕ ਕਬੂਤਰ। ਤੇ ਸਾਰੇ ਜਾਣੇ ਆਪਣੇ Channel ਨੂੰ ਸਬਸਕ੍ਰਾਈਬ ਕਰਿਓ ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੋਊਗਾ। ਆਪਣੇ Channel ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਹੋ, ਬਹੁਤ ਹੁੰਗਾਰਾ ਦਿੰਦੇ ਹੋ, ਤੇ ਸਾਰਿਆਂ ਦਾ ਤੁਹਾਡਾ ਤਹਿ ਦਿਲੋਂ ਇੱਕ ਵਾਰੀ ਫੇਰ ਧੰਨਵਾਦ ਕਰਦਾ। ਇਹ ਜਿਹੜੀ ਮੈਂ ਵੀਡੀਓ ਬਣਾਉਣੀ ਆ, ਇਹ ਮੇਰੀ ਵੀਡੀਓ ਤੁਸੀਂ ਸੇਵ ਕਰਕੇ ਰੱਖ ਲਿਓ। ਕਈ ਵਾਰ ਫੇਰ ਫੇਰ ਮੈਨੂੰ ਟੈਕਸਟ ਮੈਸੇਜ ਜਾਂ ਮੈਸੇਜ ਆਉਣ ਲੱਗ ਜਾਂਦੇ ਆ ਵੀ ਉਹ ਬਾਈ ਜੀ ਦੱਸੋ, ਉਹ ਆਪਣੇ ਗਰਮੀਆਂ 'ਚ ਕਬੂਤਰ ਦੀ ਸਾਂਭ ਸੰਭਾਲ ਬਾਰੇ ਦੱਸਿਓ ਜਾਂ ਕਿਵੇਂ ਛੱਡਣਾ ਕਬੂਤਰ ਕਬੂਤਰ ਨੂੰ, ਠੀਕ ਹੈ ਨਾ, ਬਾਜੀ 'ਤੇ ਤਿਆਰ ਕਰਨ ਬਾਰੇ ਦੱਸਿਓ। ਅੱਜ ਮੈਂ ਜਿਹੜੀ ਇਹ ਵੀਡੀਓ ਬਣਾਉਣੀ ਆ, ਮੁੱਢ ਤੋਂ ਲਾ ਕੇ ਕਬੂਤਰ ਨੂੰ ਗੇੜਿਆਂ ਤੋਂ ਲਾ ਕੇ, ਜਦੋਂ ਗੇੜਿਆਂ ਤੋਂ ਕਬੂਤਰ ਗੇੜੇ ਵਾਲੇ ਦਿਨ ਕਬੂਤਰ ਨੂੰ ਆਪਾਂ ਸਾਂਭ ਲੈਂਦੇ ਹਾਂ, ਆ ਜਾਂਦਾ ਕਬੂਤਰ ਉੱਡ ਕੇ, ਤੇ ਉਦੋਂ ਤੋਂ ਲਾ ਕੇ ਤੁਹਾਨੂੰ ਮੈਂ ਬਾਜੀ ਛੱਡਣ ਤੱਕ ਵੀਡੀਓ ਬਣਾ ਕੇ ਦੱਸਣੀ ਆ। ਸੇਵ ਕਰ ਲਿਓ ਵੀਡੀਓ ਨੂੰ, ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਆ ਤੇ ਵੀਡੀਓ ਇਹ। ਤੇ ਪਹਿਲਾਂ ਵੀ ਮੈਂ ਬਣਾ ਕੇ ਪਾਈ ਆ ਵੀਡੀਓ, ਉਹਦੇ 'ਚ ਮੈਂ ਹੁਣ ਇੱਕ ਜਾ ਕੇ ਆਇਆ, ਮੈਨੂੰ ਥੋੜ੍ਹਾ ਜਿਹਾ ਨਾ ਉਹਦੇ 'ਚ ਵੀ ਹੋਰ ਥੋੜ੍ਹੀਆਂ ਜਿੰਨਾ ਕੁ ਲੱਗਿਆ ਸੀ, ਮੈਂ ਕਿਹਾ ਦੁਬਾਰੇ ਇੱਕ ਨਵੀਂ ਬਣਾ ਕੇ ਹੁਣ ਤੁਹਾਡੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿਵੇਂ ਛੱਡਦੇ ਆ ਕਬੂਤਰ ਉੱਥੇ।
ਵੀ ਇਹ ਸੇਵ ਕਰ ਲਿਓ, ਠੀਕ ਆ, ਆਪੋ ਆਪਦੇ ਮਤਲਬ ਅਕਾਊਂਟਾਂ ਦੇ ਵਿੱਚ ਸੇਵ ਕਰਕੇ ਰੱਖੋ ਇਹਨੂੰ। ਜਦੋਂ ਗਰਮੀਆਂ ਆ ਗਈਆਂ ਉਦੋਂ ਇਹਨੂੰ ਗੇਮ ਨੂੰ ਵਰਤ ਕੇ ਦੇਖਣਾ ਤੁਸੀਂ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਬਈ ਗੋਲੀ ਗੱਟਾ ਤਾਂ ਬੰਦ ਹੀ ਕਰਤਾ ਉੱਥੇ, ਗੋਲੀਆਂ ਗਾਲੀਆਂ ਨਾਲ ਤਾਂ ਹੁਣ ਕਬੂਤਰ ਅੱਜ ਕੱਲ੍ਹ ਨਾ ਹੀ ਕੋਈ ਦਿੰਦਾ, ਨਾ ਹੀ ਛੱਡਣੇ ਆ, ਨਾ ਹੀ ਮੈਂ ਤੁਹਾਨੂੰ ਰਿਕਮੈਂਡ ਕਰਦਾ ਵੀ ਤੁਸੀਂ ਗੋਲੀ ਲਾ ਕੇ ਕਬੂਤਰ ਛੱਡੋ, ਠੀਕ ਹੈ ਨਾ। ਬਿਨਾਂ ਗੋਲੀ ਤੋਂ ਹੀ ਕਬੂਤਰ ਬਹੁਤ ਉੱਡ ਜਾਂਦੇ ਆ। ਉਹ ਗੇਮ ਬਾਰੇ ਅੱਜ ਤੁਹਾਨੂੰ ਗਰਮੀਆਂ ਦੀ ਗੇਮ ਬਾਰੇ ਦੱਸਣਾ ਵੀ ਕਿਵੇਂ ਕਬੂਤਰ ਉੱਡਦੇ ਆ। ਪਹਿਲਾਂ ਬਾਈ ਜੀ ਜਿੱਦਣੇ ਆਪਾਂ ਕਬੂਤਰ ਨੂੰ ਜਦੋਂ ਵਾਰੀਆਂ ਤੇ ਪਾ ਲੈਂਦੇ ਹਾਂ, ਕਬੂਤਰ ਵਾਰੀਆਂ ਤੇ ਪਾ ਕੇ ਪੰਜ ਛੇ ਵਾਰੀਆਂ ਹੋ ਗਈਆਂ, ਫਰਜ਼ ਕਰ ਲਓ ਬਈ ਅੱਜ ਹੈਗਾ ਵੀਰਵਾਰ, ਵੀਰਵਾਰ ਵਾਲੇ ਦਿਨ ਗੇੜੇ ਆ ਕਬੂਤਰ ਦੇ, ਵੀਰਵਾਰ ਵਾਲੇ ਦਿਨ ਵੀਰਵਾਰ ਵਾਲੇ ਦਿਨ ਗੇੜਿਆਂ ਤੇ ਕਬੂਤਰ ਆ ਗਿਆ ਅਤੇ ਤੁਹਾਡਾ ਰਾਤ ਦਾ ਜਲਾਬ ਭਿਉਂ ਕੇ ਰੱਖਿਆ ਹੋਇਆ, ਜਲਾਬ ਵਾਲੀ ਵੀਡੀਓ ਤੁਹਾਨੂੰ ਆਲਰੇਡੀ ਮੈਂ ਪਾਈ ਹੋਈ ਆ। ਜਲਾਬ ਭਿਉਂ ਕੇ ਰੱਖਿਆ ਹੋਇਆ ਕਬੂਤਰ ਨੂੰ, ਉਹ ਉਹਨੂੰ ਬੱਤੀ ਬੁੱਤੀ ਲਾ ਕੇ ਕਬੂਤਰ ਨੂੰ ਉਹਦਾ ਗਲ ਸਾਫ਼ ਕਰਕੇ ਥੋੜ੍ਹਾ ਛਾਵੇਂ ਰੱਖ ਕੇ ਥੋੜ੍ਹੀਆਂ ਨੋਕਾਂ ਜਿਹੀਆਂ ਲਵਾ ਕੇ ਕਬੂਤਰ ਦੀਆਂ, ਉਦੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਿਲਾ ਕੇ ਜਦੋਂ ਭਰਾ ਗਿਆ ਕਬੂਤਰ, ਥੋੜ੍ਹਾ ਜਿਹਾ ਥੋੜ੍ਹਾ ਪਾਣੀ ਪਿਲਾਉਣ ਲੱਗ ਗਿਆ, ਉਦੋਂ ਬਾਅਦ ਉਹਨੂੰ ਪਤਲਾ ਜਿਹਾ ਕਰਕੇ ਵੀਹ ਐਮ ਐਲ ਉਹ ਜਿਵੇਂ ਜਲਾਬ ਜਿਹੜਾ ਤੁਹਾਨੂੰ ਦੱਸਿਆ ਹੋਇਆ ਉਹਦੀ ਇੱਕ ਨਲਕੀ ਦੇ ਦੇਣੀ ਆ, ਕਬੂਤਰ ਨੂੰ ਰੱਖ ਦੇਣਾ ਨੋਰਮਲ ਟੈਂਪਰੇਚਰ ਦੇ ਵਿੱਚ ਘਰੇ ਜਾਂ ਮਤਲਬ ਛਾਵੇਂ ਜਾਂ ਧੁੱਪੇ ਨਹੀਂ ਰੱਖਣਾ, ਛਾਵੇਂ ਰੱਖ ਦਿਓ, ਕੋਈ ਇੱਦਾਂ ਨਹੀਂ ਹੁੰਦਾ। ਉਹ ਇਹ ਜਾਣੀ ਗੇੜਿਆਂ ਤੋਂ ਆਏ ਦੀ ਗੱਲ ਆ ਕਬੂਤਰ ਦੀ, ਜਦੋਂ ਗੇੜਿਆਂ ਤੋਂ ਆ ਗਿਆ ਉੱਦਣ ਕਬੂਤਰ ਨੂੰ ਜਲਾਬ ਦੇ ਕੇ ਤੁਸੀਂ ਕਬੂਤਰ ਨੂੰ ਰੱਖ ਦੇਣਾ। ਇੱਕ ਧਿਆਨ ਰੱਖਣਾ ਵੀ ਉਹਨੂੰ ਕਦੇ ਵੀ ਕੂਲਰ ਮੂਹਰੇ ਨਹੀਂ ਰੱਖਣਾ, ਨਾ ਉਹਨੂੰ ਏ ਸੀ ਮੂਹਰੇ ਰੱਖਣਾ ਕਬੂਤਰ ਨੂੰ। ਨੋਰਮਲ ਟੈਂਪਰੇਚਰ ਦੇ ਵਿੱਚ ਜਿੰਨਾ ਵੀ ਟੈਂਪਰੇਚਰ ਹੈਗਾ ਉੱਥੇ ਕਬੂਤਰ ਨੂੰ ਉਵੇਂ ਹਾਂ ਆਵੇਂ ਛਾਵੇਂ ਰੱਖ ਦਿਓ ਕਬੂਤਰ ਨੂੰ, ਜਾਂ ਬੈਠਕ 'ਚ ਰੱਖ ਲਓ ਜਾਂ ਠੀਕ ਹੈ ਨਾ ਵੀ ਉਵੇਂ ਯਾਨੀ ਏ ਸੀ ਮੂਹਰੇ ਜਾਂ ਕੂਲਰ ਮੂਹਰੇ ਰੱਖਣਾ ਕਬੂਤਰ ਨੂੰ। ਪੱਖਾ ਚੱਲਦਾ ਹੋਵੇ ਉਹ ਪੱਖੇ ਦਾ ਨਹੀਂ ਕੋਈ ਵਿਗਾੜ, ਵੀ ਪੱਖਾ ਵੀ ਸਿੱਧਾ ਜਿਵੇਂ ਹੁੰਦਾ ਵੀ ਉਹਦੇ 'ਤੇ ਸਿੱਧਾ ਨਾ ਪੈਂਦਾ ਹੋਵੇ ਪੱਖਾ, ਛੱਤ ਵਾਲਾ ਪੱਖਾ ਜਿਹੜਾ ਪਿਆ ਚੱਲੀ ਜਾਵੇ, ਉਹਦਾ ਨਹੀਂ ਕੋਈ ਚੱਕਰ ਹੈਗਾ। ਉਹਨੂੰ ਦੇ ਕੇ ਵੀਹ ਐਮ ਐਲ ਪਾਣੀ ਤੁਸੀਂ ਉਹ ਤੋਂ ਬਾਅਦ ਕਬੂਤਰ ਨੂੰ ਪਿੰਜਰੇ ਛੱਡ ਦੇਣਾ। ਪਿੰਜਰੇ ਛੱਡ ਕੇ ਡੇਢ ਦੋ ਘੰਟੇ ਬਾਅਦ ਕਬੂਤਰ ਨੇ ਪੂਰਾ ਐਨ ਜਲਬ ਮਾਰਨੀ ਆ, ਕਾਲੀਆਂ ਬਿੱਠਾਂ ਮਾਰੂਗਾ ਕਬੂਤਰ, ਮਾਰ ਮੂਰ ਕੇ ਐਨ ਜਦੋਂ ਕਬੂਤਰ ਨੇ ਸਾਫ਼ ਹੋ ਜਾਣਾ, ਉਦੋਂ ਬਾਅਦ ਤੁਸੀਂ ਕਬੂਤਰ ਨੂੰ ਜਿੰਨੇ ਵੀ ਪਹਿਲਾਂ ਬਦਾਮ ਦਿੰਦੇ ਹੋ ਓਨੇ ਬਦਾਮ ਦੇਣੇ ਆ ਕਬੂਤਰ ਨੂੰ। ਜਿੰਨੇ ਪਹਿਲਾਂ ਆਮ ਜੇ ਦਸ ਬਾਰਾਂ ਬਦਾਮ ਦਿੰਦੇ ਹੋ, ਦਸ ਬਾਰਾਂ ਬਦਾਮ ਦੇ ਕੇ ਕਈ ਲੋਕ ਨਾਲ ਕਣਕ ਪਾ ਦਿੰਦੇ ਆ ਜਾਂ ਕੁਛ ਵੀ ਦਿੰਦੇ ਹੋ ਤੁਸੀਂ, ਉਵੇਂ ਸੇਮ ਉਹੀ ਖੁਰਾਕ ਦੇਣੀ ਆ, ਉਵੇਂ ਹੀ ਰੱਖਣਾ ਕਬੂਤਰ ਨੂੰ। ਜਦੋਂ ਉਹਨੇ ਕਬੂਤਰ ਨੇ ਜਲਾਬ ਭਰਾਤਾ, ਉਦੋਂ ਬਾਅਦ ਕਬੂਤਰ ਨੂੰ ਖੁਰਾਕ ਦੇ ਦੇਣੀ ਆ। ਖੁਰਾਕ ਦੇ ਕੇ ਉਦੋਂ ਬਾਅਦ ਕਬੂਤਰ ਨੂੰ ਤੁਸੀਂ ਕੁਛ ਨਹੀਂ ਕਰਨਾ, ਖੁੱਡੇ ਛੱਡ ਦੇਣਾ। ਖੁੱਡੇ ਛੱਡ ਕੇ ਠੀਕ ਹੈ ਆਪੇ ਹੀ ਉਹ ਪਾਣੀ ਨਵਾਂ ਪਾ ਦੇਣਾ, ਧੋਤਾ ਹੋਇਆ ਧੋ ਕੇ ਵਧੀਆ ਤਾਜ਼ਾ ਪਾਣੀ, ਠੰਡਾ ਮਤਲਬ ਤਾਜ਼ਾ ਜਿਹੜਾ ਹੁੰਦਾ ਉਹ ਪਾ ਦੇਣਾ ਅਤੇ ਉਹਨੇ ਕਬੂਤਰ ਨੇ ਆਪੇ ਹੀ ਪਾਣੀ ਪੀ ਲੈਣਾ। ਅਤੇ ਤੁਸੀਂ ਕੀ ਕਰਨਾ, ਦੋ ਢਾਈ ਵਜੇ ਨਾ ਦੋ ਢਾਈ ਵਜੇ ਜਾਂ ਤਿੰਨ ਵਜੇ ਤੁਹਾਡੇ ਕੋਲ ਜਿਹੜਾ ਬਣਿਆ ਹੋਇਆ ਪਾਣੀ ਆ ਉਹ ਤੁਸੀਂ ਭਿਉਂ ਦੇਣਾ ਨਾਲ।
ਉਹ ਭਿਉਂ ਦੇਣਾ ਪਾਣੀ, ਉਹ ਭਿਉਂ ਕੇ ਪਾਣੀ ਅਤੇ ਕਬੂਤਰ ਨੂੰ ਆਮ ਨੋਰਮਲ ਜਾਣੀ ਗੇਮ ਤੁਹਾਡੇ ਬਾਈ ਜੀ ਕੰਮ ਆਉਣ ਵਾਲੀ ਹੈ, ਇਹਨੂੰ ਸੇਵ ਕਰਕੇ ਰੱਖ ਲਓ ਮੇਰੀ ਵੀਡੀਓ ਨੂੰ। ਅਤੇ ਉਹਨੂੰ ਕਬੂਤਰ ਨੂੰ ਕੀ ਕਰਨਾ ਨਾ ਪਾਣੀ ਉਹ ਤੋਂ ਬਾਅਦ ਚਾਰ ਪੰਜ ਵਜੇ ਪਾਣੀ ਭਿਉਂ ਦੇਣਾ। ਫੇਰ ਤੁਸੀਂ ਕੀ ਕਰਨਾ, ਕਬੂਤਰ ਨੂੰ ਪਾਣੀ ਰੱਖੀ ਰੱਖਣਾ ਉਹਦੇ ਮੂਹਰੇ। ਕਬੂਤਰ ਨੇ ਜਿਵੇਂ ਨੋਰਮਲ ਤਰੀਕੇ ਨਾਲ ਜਿਵੇਂ ਵੀ ਖਿੱਚਦਾ ਬਦਾਮ, ਕੋਈ ਉਹਨੂੰ ਬਾਹਲੀ ਟੈਨਸ਼ਨ ਨਹੀਂ ਦੇਣੀ, ਸਟ੍ਰੈਸ ਨਹੀਂ ਦੇਣੀ, ਜਿੱਥੇ ਕਬੂਤਰ ਜਿਹੜੇ ਖੁੱਡੇ 'ਚ ਬੈਠਾ ਉੱਥੇ ਛੱਡ ਦੇਣਾ। ਫਿਰ ਤੁਸੀਂ ਕੀ ਕਰਨਾ, ਉਹ ਜਿਹੜਾ ਬਣਿਆ ਹੋਇਆ ਪਾਣੀ ਤੁਹਾਡਾ ਭਿਉਂਤਾ ਹੋਇਆ ਠੰਡਾ ਪਾਣੀ, ਜਿਵੇਂ ਆਹ ਪੰਜ ਛੇ ਚੀਜ਼ਾਂ ਨੇ ਆ, ਜਿਵੇਂ ਤੁਹਾਨੂੰ ਇਹ ਪਾਣੀ ਵੀ ਮੇਰਾ ਦੱਸਿਆ ਹੋਇਆ, ਜਿਵੇਂ ਆਹ ਇਲਾਇਚੀਆਂ, ਚੰਨਣ ਦਾ ਉਹ ਸਫੈਦ ਸੰਦਲਬੂਰ ਅਤੇ ਤਵਾਸ਼ੀਰ, ਉਹ ਨਿੱਕੀ ਇਲਾਇਚੀ, ਗੁਲਾਬ ਦੇ ਫੁੱਲ, ਠੀਕ ਆ, ਇਹੋ ਜਿਹਾ ਕੁਛ ਪੰਜ ਸੱਤ ਚੀਜ਼ਾਂ ਦਸ ਚੀਜ਼ਾਂ ਦਾ ਜਿਹੜਾ ਪਾਣੀ ਆ ਸਾਰਿਆਂ ਕੋਲ ਹੀ ਆ, ਉਹ ਉਹੀ ਹੁੰਦਾ, ਪਾਣੀ ਦਾ ਕੋਈ ਬਾਹਲਾ ਚੱਕਰ ਨਹੀਂ ਹੁੰਦਾ। ਅਤੇ ਉਹ ਪਾਣੀ ਭਿਉਂ ਕੇ ਰੱਖਣਾ। ਸਵੇਰੇ ਤੜਕੇ ਤਿੰਨ ਵਜੇ ਕਬੂਤਰ ਨੂੰ ਉਹ ਪਾਣੀ ਲਾਉਣਾ, ਸਵੇਰੇ ਤੜਕੇ ਤਿੰਨ ਵਜੇ, ਤੜਕੇ ਤਿੰਨ ਵਜੇ ਪਾਣੀ ਲਾ ਕੇ ਸੱਤ ਅੱਠ ਵਜੇ ਕਬੂਤਰ ਨੂੰ ਤੜਕੇ ਦੇਖ ਦੇਖਣਾ ਤੁਸੀਂ, ਕਬੂਤਰ ਨੇ ਐਨ ਤੁਹਾਡੇ ਨਾਲੇ ਬਦਾਮ ਬਦੂਮ ਸਾਫ਼ ਹੋਣਗੇ, ਸਾਰਾ ਕੁਛ ਐਨ ਪੂਰਾ ਕਬੂਤਰ ਟੱਲੀ ਵਰਗਾ ਹੋਊ। ਰਾਤ ਦੇ ਤੁਹਾਡੇ ਬਦਾਮ ਫੇਰ ਭਿਉਂਤੇ ਆ। ਇਹ ਸੀਗਾ ਵੀਰਵਾਰ ਵਾਲੀ ਰਾਤ, ਹੁਣ ਫਰਾਈਡੇ ਹੋ ਗਿਆ। ਫਰਾਈਡੇ ਨੂੰ ਠੀਕ ਆ, ਜਿੰਨੇ ਤੁਸੀਂ ਜਿਵੇਂ ਪਹਿਲਾਂ ਬਦਾਮਾਂ 'ਤੇ ਰਾਤ ਸਵੇਰੇ ਤਿੰਨ ਵਜੇ ਪਾਣੀ ਲਾ ਤਾ ਫਰਾਈਡੇ ਵਾਲਾ ਤੜਕੇ, ਅਤੇ ਉਹ ਉਹ ਸਾਫ਼ ਕਰੇ ਤੋਂ ਉਦੋਂ ਬਾਅਦ ਜਿੰਨੇ ਵਜੇ ਤੁਸੀਂ ਰੂਟੀਨ 'ਚ ਕਬੂਤਰ ਨੂੰ ਬਦਾਮ ਦਿੰਦੇ ਹੋ, ਦਸ ਗਿਆਰਾਂ ਵਜੇ ਦਿੰਦੇ ਹੋ ਜਾਂ ਦਸ ਵਜੇ ਦਿੰਦੇ ਹੋ, ਕਾਹਲੀ ਨਹੀਂ ਕਰਨੀ, ਪਹਿਲਾਂ ਨਹੀਂ ਦੇਣੇ, ਨਾ ਬਾਹਲੇ ਲੇਟ ਕਰਨੇ ਆ, ਠੀਕ ਆ। ਉਵੇਂ ਹੀ ਕਬੂਤਰ ਨੂੰ ਬਦਾਮ ਦੇ ਕੇ ਜਿਵੇਂ ਦਿੰਦੇ ਹੋ ਤੁਸੀਂ, ਜਿਵੇਂ ਦਸ ਬਾਰਾਂ ਬਦਾਮ, ਮੁੜ ਕੇ ਕਣਕ ਪਾਉਂਦੇ ਹੋ, ਕਣਕ ਵੀ ਪਾ ਦੇਣੀ ਆ, ਘਬਰਾਉਣਾ ਨਹੀਂ ਗਾ ਵੀ ਐਂ ਨਹੀਂ ਡਰਨਾ ਵੀ ਇਹਨੇ ਖਿੱਚਣੇ ਨਹੀਂ ਤੜਕੇ ਨੂੰ ਜਾਂ ਹੋਰ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਉਦੋਂ ਬਾਅਦ ਤੁਸੀਂ ਉਵੇਂ ਹੀ ਬਦਾਮ ਦੇਣੇ ਆ, ਉਵੇਂ ਹੀ ਫੇਰ ਕਬੂਤਰ ਨੂੰ ਤਾਜ਼ਾ ਪਾਣੀ ਪਾ ਕੇ ਕੁੱਜੇ ਦੇ ਵਿੱਚ ਬਦਾਮ ਜਦੋਂ ਉਹਨੇ ਚੁਗ ਲਏ, ਪਾਣੀ ਉਹਨੂੰ ਆਪੇ ਪੀਣ ਦਿਓ, ਤੁਸੀਂ ਪਾਣੀ ਨਹੀਂ ਉਹਨੂੰ ਹੱਥ ਨਾ ਦੇਣਾ ਕਬੂਤਰ ਨੂੰ, ਖੁੱਡੇ ਦੇ ਵਿੱਚ ਛੱਡ ਦੇਣਾ, ਠੀਕ ਆ। ਖੁੱਡੇ ਦੇ ਵਿੱਚ ਛੱਡਤਾ ਕਬੂਤਰ ਨੂੰ, ਪੂਰਾ ਖੁੱਡੇ ਦੇ ਵਿੱਚ ਐਨ ਆਰਾਮ ਨਾਲ ਕਬੂਤਰ ਨੂੰ ਫਿਰਿਓ, ਪਾਣੀ ਪੂਣੀ ਤਾਜ਼ਾ ਪਾ ਦਿਓ, ਫਿਰੀ ਜਾਣ ਦਿਓ ਉਹਨੂੰ, ਫਿਰੀ ਜਾਣ ਦਿਓ, ਕੁਛ ਨਹੀਂ ਹੁੰਦਾ ਉਹਨੂੰ ਕਬੂਤਰ ਨੂੰ, ਐਨ ਪੂਰਾ ਫੰਗ ਫੁੰਗ ਮਾਰ ਕੇ ਉਹਨੇ ਪੂਰਾ ਸੈੱਟ ਕਬੂਤਰ ਨੇ ਹੋ ਜਾਣਾ, ਕਿਉਂਕਿ ਜਲਾਬ ਇੱਕ ਦਿਨ ਪਹਿਲਾਂ ਦਾ ਲੱਗਿਆ ਹੋਇਆ, ਹਜਮ ਉਹਨੇ ਸਾਰਾ ਪਿਛਲੇ ਦਿਨ ਵਾਲੀ ਵੀ, ਅੱਜ ਵਾਲੀ ਦਿਨ ਵਾਲੀ ਵੀ ਸਾਰੀ ਖੁਰਾਕ ਕਰ ਦੇਣੀ ਆ। ਅਤੇ ਐਵੇਂ ਹੀ ਫੇਰ ਕਰਨਾ, ਐਵੇਂ ਹੀ ਰਾਤ ਚਾਰ ਕੁ ਵਜੇ ਫੇਰ ਪਾਣੀ ਭਿਉਂ ਦੇਣਾ ਠੰਡਾ, ਉਹੀ ਸੇਮ ਪਾਣੀ, ਅਤੇ ਤੜਕੇ ਤਿੰਨ ਵਜੇ ਫੇਰ ਉਹਨੂੰ ਪਾਣੀ ਲਾਉਣਾ। ਇਹ ਹੈਗੀ ਆ ਜਿਵੇਂ ਤਰਤਾਲੀ ਚੁਤਾਲੀ ਬਿਆਲੀ ਤੋਂ ਉੱਤੇ ਚਾਲੀ ਤੋਂ ਉੱਤੇ ਵਾਲੀ ਗੇਮ। ਜਦੋਂ ਮਤਲਬ ਦੋ ਗੇਮਾਂ ਨਹੀਂ ਆ, ਦੋ ਦੂਜੀ ਵੀ ਤੁਹਾਨੂੰ ਮੈਂ ਦੱਸੂਗਾ ਦੂਜੀ ਕਿਵੇਂ ਛੱਡਦੇ ਆ ਵੱਧ ਬਦਾਮਾਂ ਵਾਲੀ। ਅਤੇ ਉਦੋਂ ਬਾਅਦ ਤੜਕੇ ਸਵੇਰੇ ਤਿੰਨ ਵਜੇ ਪਾਣੀ ਲਾ ਦੇਣਾ। ਉਦੋਂ ਬਾਅਦ ਆ ਗਈ ਸੈਟਰਡੇ ਵਾਲਾ ਦਿਨ ਆ ਗਿਆ, ਸੰਡੇ ਨੂੰ ਤੁਸੀਂ ਬਾਜੀ ਛੱਡਣਾ, ਸੈਟਰਡੇ ਵਾਲਾ ਦਿਨ ਆ ਗਿਆ। ਸੈਟਰਡੇ ਦਿਨ ਤਾਂ ਸ਼ਾਮ ਸਵੇਰੇ ਤਿੰਨ ਵਜੇ ਫੇਰ ਠੰਡਾ ਪਾਣੀ ਲਾ ਕੇ ਕਬੂਤਰ ਨੂੰ ਖੁੱਡੇ ਛੱਡ ਦੇਣਾ। ਕਬੂਤਰ ਨੇ ਅੱਠ ਨੌ ਵਜੇ ਨੂੰ ਸਾਰਾ ਖਿੱਚ ਕੇ ਐਨ ਸਾਰਾ ਕੁਛ ਸਾਫ਼ ਹੋ ਜਾਣਾ। ਜੇ ਨਾ ਵੀ ਹੋਵੇ ਵਰੀ ਨਹੀਂ ਕਰਨੀ ਕਬੂਤਰ ਦੀ, ਟੈਨਸ਼ਨ ਨਹੀਂ ਲੈਣੀ, ਮਾੜਾ ਜਿਹਾ ਉਹਨੂੰ ਪੰਜ ਕੁ ਐਮ ਐਲ ਪਾਣੀ ਦੇ ਕੇ ਕਬੂਤਰ ਨੂੰ ਫੇਰ ਖੁੱਡੇ ਛੱਡ ਦਿਓ, ਉਹਨੇ ਨੌ ਦਸ ਵਜੇ ਨੂੰ ਪੂਰਾ ਸਾਫ਼ ਹੋ ਜਾਣਾ। ਬਦਾਮ ਤੁਹਾਡੇ ਭਿਉਂਤੇ ਹੋਏ ਆ।
ਠੀਕ ਹੈ। ਬਦਾਮ ਭਿਉਂਤੇ ਆ ਤੁਹਾਡੇ, ਉਹਨੂੰ ਕੀ ਕਰਨਾ ਤੁਸੀਂ, ਕਬੂਤਰ ਨੂੰ ਫੇਰ ਖੁੱਡੇ ਛੱਡ ਕੇ, ਕਾਹਲੀ ਨਹੀਂ ਕਰਨੀ ਕਦੇ ਵੀ। ਕਈ ਵਾਰ ਆਪਾਂ ਸੱਤ ਵਜੇ ਛੇ ਵਜੇ ਬਦਾਮ ਦੇ ਦਿੰਦੇ ਹਾਂ ਵੀ ਇਹਨੇ ਹਜਮ ਨਹੀਂ ਕਰਨੇ, ਇਹਨੇ ਵੀ ਥੋੜ੍ਹੇ ਬਦਾਮ। ਕਬੂਤਰ ਨੂੰ ਬਦਾਮ ਦੇਣੇ ਆ ਫਿਰ ਤੁਸੀਂ ਦਸ ਵਜੇ, ਦਸ ਵਜੇ ਬਦਾਮ ਦੇਣੇ ਆ ਕਬੂਤਰ ਨੂੰ। ਪਹਿਲਾਂ ਦੇਖ ਲਿਓ ਵੀ ਪੁਰਾਣਾ ਕੋਈ ਬਦਾਮ ਤਾਂ ਨਹੀਂ, ਉਹਦੇ ਪੁਰਾਣੀ ਰਿਹਾਇਸ਼ ਤਾਂ ਨਹੀਂ ਹੈਗੀ ਕਬੂਤਰ ਦੇ ਵਿੱਚ। ਅਤੇ ਜਦੋਂ ਦਸ ਵਜੇ ਫਿਰ ਕੀ ਕਰਨਾ ਤੁਸੀਂ, ਬਦਾਮ ਕੱਟਣੇ ਆ ਜਿਹੜੇ ਬਦਾਮ, ਮਤਲਬ ਇਹ ਹਿਸਾਬ ਨਾਲ ਕੱਟਣੇ ਆ, ਬਾਹਲੇ ਬਰੀਕ ਬਣਾ ਹੋਣ ਵੀ ਊਈਂ ਤੁਸੀਂ ਉਹ ਬਰਾਦਾ ਬਣਾਤਾ ਬਦਾਮਾਂ ਦਾ ਜਾਂ ਪਾਊਡਰ ਵਾਂਗੂ ਬਣਾਤਾ, ਬਾਹਲੇ ਬਰੀਕ ਬਣਾ ਹੋਣ, ਮਤਲਬ ਹੋਣ ਉਹ ਵੀ ਇੱਕ ਗਿਰੀ ਦੀਆਂ, ਜੇ ਕਹੀਏ ਵੀ ਇੱਕ ਗਿਰੀ ਆ ਜਿਹੜੀ ਉਹਦੇ ਤਿੰਨ, ਅੱਧੀ ਗਿਰੀ ਦੇ ਤਿੰਨ ਪੀਸ ਕਰਕੇ ਅਤੇ ਤਿੰਨ ਵਾਰ ਚਾਰ ਵਾਰ ਕੱਟੀ ਵੀ ਹੋਵੇ, ਬਾਰਾਂ, ਮਤਲਬ ਉਹਦੀਆਂ ਬਾਰਾਂ ਕੈਂਕਰਾਂ ਚਾਹੀਦੀਆਂ ਅਤੇ ਚੌਵੀ ਇੱਕ ਬਦਾਮ ਦੇ ਚੌਵੀ ਬਦਾਮ ਚਾਹੀਦੇ ਆ ਉਹਦੇ ਬਣੇ ਹੋਏ, ਐਡੀਆਂ ਐਡੀਆਂ ਕ ਇੰਨੀਆਂ ਇੰਨੀਆਂ ਕੁ ਉਹਦੀਆਂ ਮਤਲਬ ਕੰਕਰਾਂ ਚਾਹੀਦੀਆਂ ਬਦਾਮ ਦੀਆਂ, ਠੀਕ ਹੈ ਨਾ। ਉਦੋਂ ਬਾਅਦ ਤੁਸੀਂ ਦਸ ਕੁ ਵਜੇ ਕਬੂਤਰ ਨੂੰ ਕੀ ਕਰਨਾ, ਚੱਕਣਾ ਖੁੱਡੇ 'ਚੋਂ ਅਤੇ ਪਿੰਜਰੇ 'ਚ ਪਾ ਕੇ ਕੌਲੀ 'ਚ ਬਦਾਮ ਰੱਖ ਦੇਣੇ ਉਹਦੇ ਮੂਹਰੇ। ਉਹਨੇ ਬਦਾਮ ਤੁਸੀਂ ਦੇਣੇ ਛੇ ਬਦਾਮ ਉਹਨੂੰ ਕਬੂਤਰ ਨੂੰ ਦੇਣੇ, ਠੀਕ ਹੈ। ਬਦਾਮ ਦੇ ਬਦਾਮ ਬਦਾਮ ਬਦੂਮ ਦੇ ਕੇ ਉਹਨੂੰ ਥੋੜ੍ਹਾ ਜਿਹਾ ਨਾ ਥੋੜ੍ਹੇ ਜਿਹੇ ਦਾਣੇ ਦੂਣੇ ਉਹਦੇ ਮੂਹਰੇ ਕਰਕੇ ਦੇਖਿਓ ਵੀ ਖਾਂਦਾ ਕੀ ਕਰਦਾ ਜਾਂ ਹੋਰ ਆ। ਫੇਰ ਉਹਨੂੰ ਤੁਸੀਂ ਉਵੇਂ ਹੀ ਕਬੂਤਰ ਨੂੰ ਛੇ ਬਦਾਮ ਦੇ ਕੇ ਖੁੱਡੇ ਛੱਡ ਦੇਣਾ ਅਤੇ ਪੰਜ ਐਮ ਐਲ ਪਾਣੀ ਦੇ ਦੇਣਾ ਕਬੂਤਰ ਨੂੰ। ਖੁੱਡੇ ਛੱਡ ਕੇ ਨੋਰਮਲ ਕਬੂਤਰਾਂ ਦੇ ਵਿੱਚ ਪਿਆ ਫਿਰੀ ਜਾਣ ਦੇ। ਤਿੰਨ ਵਜੇ ਤੱਕ ਤੁਸੀਂ ਕਬੂਤਰ ਦੀ ਬਾਤ ਨਹੀਂ ਪੁੱਛਣੀ, ਜਮਾਂ ਹੀ ਕਬੂਤਰ ਨੂੰ ਹਿਲਾਉਣਾ ਨਹੀਂ ਗਾ, ਖੁੱਡੇ ਦੇ ਵਿੱਚ ਹੀ ਰਹਿਣ ਦੇਣਾ, ਤਾਜ਼ਾ ਪਾਣੀ ਪਾ ਦੇਣਾ, ਜਿੰਨੀ ਉਹਨੂੰ ਜੀਅ ਕਰੂਗਾ ਉਹਦਾ ਆਪੇ ਪਾਣੀ ਪੀਊਗਾ, ਸਾਰਾ ਕੁਛ ਆਪੇ ਹੋਣਾ। ਨੋਰਮਲ ਕਬੂਤਰ ਨੂੰ ਰੱਖਣਾ, ਕੋਈ ਉਹਦੇ ਮੂਹਰੇ ਏ ਸੀ ਨਹੀਂ ਲਾਉਣਾ ਵੀ ਇਹ ਕੱਲ੍ਹ ਨੂੰ ਬਾਜੀ ਛੱਡਣਾ ਜਾਂ ਹੋਰ ਕੁਛ ਨਹੀਂ ਕਰਨਾ ਉਹਦੇ ਮੂਹਰੇ, ਠੀਕ ਹੈ ਨਾ। ਉਹਨੂੰ ਜਮਾਂ ਨਹੀਂ ਕੁਛ ਕਰਨਾ। ਉਹ ਉਹ ਛੱਡ ਕੇ ਖੁੱਡੇ ਦੇ ਵਿੱਚ ਫੇਰ ਤੁਸੀਂ ਕੀ ਕਰਨਾ, ਤਿੰਨ ਵਜੇ ਦਿਨੇ ਤਿੰਨ ਵਜੇ ਕੱਢਣਾ ਕਬੂਤਰ ਨੂੰ ਖੁੱਡੇ 'ਚੋਂ। ਕਬੂਤਰ ਨੂੰ ਖੁੱਡੇ 'ਚੋਂ ਕੱਢ ਕੇ ਦੇਖਣਾ, ਚੈੱਕ ਕਰਨਾ ਉਹਨੂੰ ਕਿੰਨੀ ਕੁ ਰਿਹਾਇਸ਼ ਆ ਉਹਦੇ ਅੰਦਰ ਜਾਂ ਹੋਰ ਆ। ਫੇਰ ਉਹਨੂੰ ਕੀ ਕਰਨਾ ਕਬੂਤਰ ਨੂੰ, ਜਿਵੇਂ ਤੁਹਾਡੇ ਕੋਲੇ ਇੱਕ ਨਾ ਕੋਰਾ ਕੁੱਜਾ ਲੈ ਲੈਣਾ, ਕੋਰੇ ਕੁੱਜੇ ਦੇ ਵਿੱਚ ਤੁਸੀਂ ਪਾਣੀ ਪਾ ਕੇ ਰੱਖਿਓ। ਪਾਣੀ ਪਾ ਕੇ ਰੱਖਣ ਨਾਲ ਉਹਦਾ ਨਾ ਬਾਹਰ ਰੱਖੀਦਾ ਹੁੰਦਾ, ਰਾਤ ਨੂੰ ਬਾਹਰ ਰੱਖ ਦੇਵੇ, ਸਵੇਰੇ ਨਾ ਉਹਨੂੰ ਠੰਡੇ ਥਾਵੇਂ ਅੰਦਰ ਕਿਤੇ ਕਮਰੇ ਕਮਰੇ ਦੇ ਵਿੱਚ ਰੱਖ ਦੇਵੇ ਅਤੇ ਥੱਲੇ ਉਹਦੇ ਲਾ ਦਈਦੀ ਆ ਬਰੇਤੀ, ਬਰੇਤੀ ਦੇ ਵਿੱਚ ਫਿਰ ਉਹ ਠੰਡਾ ਰਹਿੰਦਾ ਹੁੰਦਾ, ਬਰੇਤੀ 'ਚ ਰੱਖ ਦੇਵੇ। ਉਹ ਪਾਣੀ ਫਿਰ ਤੁਸੀਂ ਤਿੰਨ ਕੁ ਵਜੇ ਜਾਂ ਤਿੰਨ ਵਜੇ, ਹਾਂ ਉਹ ਪਾਣੀ ਦੇਣਾ। ਉਹ ਪਾਣੀ ਤੁਸੀਂ ਫਿਰ ਦਸ ਐਮ ਐਲ ਕਬੂਤਰ ਨੂੰ ਦੇਣਾ, ਦਸ ਐਮ ਐਲ ਦੇਣਾ। ਉਦੋਂ ਬਾਅਦ ਫਿਰ ਤੁਸੀਂ ਕੰਟੀਨਿਊਜ ਕਬੂਤਰ ਨੂੰ ਪਾਣੀ ਦੇਈ ਜਾਣਾ, ਦਸ ਐਮ ਐਲ ਦੇਤਾ, ਫਿਰ ਠੀਕ ਆ ਅੱਧੇ ਘੰਟੇ ਬਾਅਦ ਫਿਰ ਦਸ ਐਮ ਐਲ ਦੇਤਾ, ਅੱਧੇ ਘੰਟੇ ਬਾਅਦ ਫਿਰ ਦਸ ਐਮ ਐਲ ਦੇਤਾ, ਅੱਧੇ ਘੰਟੇ ਬਾਅਦ ਫਿਰ ਦਸ ਐਮ ਐਲ ਦੇਤਾ, ਦਸ ਐਮ ਐਲ ਤੋਂ ਵੱਧ ਨਹੀਂ ਦੇਣਾ। ਪਰ ਉਹ ਧਿਆਨ ਰੱਖਣਾ ਵੀ ਉਹਦਾ ਪੋਟਾ ਕਬੂਤਰ ਦਾ ਖਾਲੀ ਨਹੀਂ ਹੋਣਾ ਚਾਹੀਦਾ, ਪੋਟੇ ਦੇ ਵਿੱਚ ਉਹਦੇ ਪਾਣੀ ਹੋਣਾ ਚਾਹੀਦਾ।
ਫਿਰ ਜਦੋਂ ਵੱਜ ਗਏ ਅੱਠ ਸ਼ਾਮ ਨੂੰ, ਅੱਠ ਵੱਜ ਗਏ, ਫਿਰ ਤੁਸੀਂ ਕੀ ਕਰਨਾ, ਮਾੜਾ ਜਿਹਾ ਮਤਲਬ ਜਿੰਨਾ ਕੁ ਹੁੰਦਾ ਅੱਧਾ ਆਲੂ ਬੁਖਾਰਾ ਭਿਉਂ ਦੇਣਾ ਕੰਚ ਦੇ ਗਲਾਸ 'ਚ, ਐਡ ਐਡਾ ਕੁ ਕੰਚ ਦਾ ਗਲਾਸ ਹੁੰਦਾ ਜਿਹੜਾ, ਭਰ ਕੇ ਉਹਨੂੰ ਉਹਦੇ 'ਚ ਆਲੂ ਬੁਖਾਰਾ ਛੱਡ ਦੇਣਾ ਅਤੇ ਕਣਕ ਦੇ ਦਾਣੇ ਜਿੰਨੀ ਉਹਦੇ 'ਚ ਵਿੱਚ ਹੀ ਰਸੌਂਤ ਛੱਡ ਦੇਣੀ ਆ, ਠੀਕ ਆ, ਕਣਕ ਦੇ ਦਾਣੇ ਜਿੰਨੀ। ਜਿਵੇਂ ਛੱਡਦੇ ਆ ਕਬੂਤਰ, ਮੈਂ ਉਵੇਂ ਜਾਣੀ ਤੁਹਾਨੂੰ ਦੱਸਦਾ ਵੀ ਸੇਵ ਕਰ ਲਿਓ ਵੀਡੀਓ। ਕਿਸੇ ਨੂੰ ਕਈ ਵਾਰ ਹੁਣ ਕਈਆਂ ਨੂੰ ਐ ਹੁੰਦਾ ਵੀ ਇਹਨੂੰ ਤਾਂ ਆਪ ਨਹੀਂ ਪਤਾ ਖਾਨੀ ਕੀ ਦੱਸੀ ਜਾਂਦਾ ਜਾਂ ਹੋਰ ਆ, ਹਨਾ। ਅਤੇ ਛੱਡ ਕੇ ਦੇਖਿਓ ਕਬੂਤਰ, ਘਰੇ ਉਡਾ ਕੇ ਦੇਖ ਲਿਓ, ਪਹਿਲਾਂ ਘਰੇ ਤਜਰਬਾ ਕਰਕੇ ਦੇਖ ਲਿਓ। ਅਤੇ ਆਲੂ ਬੁਖਾਰਾ ਭਿਉਣਾ, ਮਤਲਬ ਭਿਉਂ ਦਿਓ ਤਿੰਨ ਚਾਰ ਕੁ ਵਜੇ, ਚਾਰ ਤਿੰਨ ਕੁ ਵਜੇ ਭਿਉਂ ਦਿਓ, ਅੱਠ ਕੁ ਵਜੇ ਦੇਣਾ, ਪੰਜ ਘੰਟੇ ਭਿੱਜਿਆ ਰਹਿਣਾ। ਆਲੂ ਬੁਖਾਰਾ ਪਾ ਕੇ ਗਲਾਸ ਦੇ ਵਿੱਚ ਕਣਕ ਦੇ ਦਾਣੇ ਜਿੰਨੀ ਰਸੌਂਤ ਲੈਣੀ ਹੈ, ਰਸੌਂਤ ਉਹਦੇ ਵਿੱਚ ਪਾ ਕੇ, ਠੀਕ ਆ, ਉਹਨੂੰ ਮਾੜਾ ਜਿਹਾ ਹਿਲਾ ਦੇਵੋ। ਹਿਲਾ ਕੇ ਜਾਣੀ ਉਹਨੂੰ ਇੰਨਾ ਕੁ ਗਾੜਾ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਇਹ ਲੋਟਾ ਐਂ ਗਲਾਸ ਦੇਖਦੇ ਹੋ ਵੀ ਐਂ ਫੜਿਆ ਤੁਹਾਡਾ ਗਲਾਸ ਆ, ਵੀ ਆਹ ਜਿਹੜੀਆਂ ਉਂਗਲੀਆਂ ਤੁਹਾਡੀਆਂ ਗਲਾਸ ਦੇ ਵਿੱਚ ਦੀ ਦਿਖਣੀਆਂ ਚਾਹੀਦੀਆਂ, ਇੰਨਾ ਕੁ ਉਹ ਹੋਣਾ ਚਾਹੀਦਾ। ਅਤੇ ਉਹ ਦੇ ਦੇਣਾ ਉਹਨੂੰ ਅੱਠ ਕੁ ਵਜੇ, ਅੱਠ ਅੱਠ ਕੁ ਵਜੇ ਦੇ ਦੇਣਾ ਕਬੂਤਰ ਨੂੰ। ਮਤਲਬ ਦਸ ਐਮ ਐਲ ਲੈਣਾ ਗਲਾਸ 'ਚੋਂ, ਦਸ ਐਮ ਐਲ ਫੋਕਾ ਪਾਣੀ ਜਿਹੜਾ ਕੁੱਜੇ ਵਾਲਾ, ਤੁਹਾਨੂੰ ਦੱਸਿਆ ਵੀ ਨੋਰਮਲ ਪਾਣੀ ਜਿਹੜਾ ਮੈਂ ਰੱਖਣਾ ਕੋਰੇ ਕੁੱਜੇ, ਦਸ ਐਮ ਐਲ ਉਹਦੇ ਗਲਾਸ 'ਚੋਂ ਲੈਣਾ, ਦਸ ਐਮ ਐਲ ਉਹ ਲੈਣਾ, ਵੀਹ ਐਮ ਐਲ ਪਾਣੀ ਕਬੂਤਰ ਨੂੰ ਦੇ ਕੇ। ਇੱਕ ਹੋਰ ਸੱਚ ਨਾਲ ਹੀ ਇਹਦੇ ਕੀ ਕਰਨਾ ਵੀ ਉਹਦੇ 'ਚ ਇਹ ਜਿਹੜਾ ਵੀਹ ਐਮ ਐਲ ਆ, ਦਸ ਐਮ ਐਲ ਫੋਕਾ, ਦਸ ਐਮ ਐਲ ਉਹ ਆਲੂ ਬੁਖਾਰੇ ਵਾਲਾ ਪਾਣੀ, ਅਤੇ ਇੱਕ ਚੁੰਡੀ ਉਹਦੇ ਵਿੱਚ ਗਲੂਕੋਸ ਦੀ ਸਿੱਟ ਦੇਣੀ ਆ। ਗਲੂਕੋਸ ਮਤਲਬ ਵੀ ਜਿਹੜਾ ਆਪਣਾ ਬਾਹਰਲਾ, ਇੱਧਰਲਾ ਤਾਂ ਨਹੀਂ ਮੈਂ ਕਦੇ ਵਰਤਿਆ, ਬਾਹਰਲਾ ਜਿਹੜਾ ਗਲੂਕੋਸ ਆ ਇਹਦੀ ਇੱਕ ਚੁੰਡੀ ਸਿੱਟ ਦੇਣੀ ਆ, ਉਹ ਦੇ ਦੇਣਾ ਪਾਣੀ, ਠੀਕ ਆ। ਉਦੋਂ ਬਾਅਦ ਕਬੂਤਰ ਨੂੰ ਆਰਾਮ ਦੇ ਨਾਲ ਖੁੱਡੇ ਛੱਡ ਦੇਣਾ, ਖੁੱਡੇ ਛੱਡ ਕੇ ਪਿਆ ਫਿਰੀ ਜਾਵੇ ਕਬੂਤਰ। ਫੇਰ ਤੁਸੀਂ ਜੀ ਕੀ ਕਰਨਾ, ਇੱਕ ਹੋਰ ਮੈਂ ਤੁਹਾਨੂੰ ਪਾਣੀ ਦੱਸਿਆ ਸੀਗਾ, ਉਹ ਉਹ ਸ਼ਾਮ ਨੂੰ ਉਹ ਭਿਉਂ ਦੇਣਾ ਤੁਸੀਂ ਛੇ ਕੁ ਵਜੇ। ਉਹ ਪਾਣੀ ਹੈਗਾ, ਉਹ ਵੀ ਤੁਹਾਨੂੰ ਦੱਸ ਦੇਣਾ। ਇੱਕ ਤੋਲਾ ਦਾਲਚੀਨੀ ਲੈਣੀ ਹੈ, ਤੋਲਾ ਦਾਲਚੀਨੀ, ਦਸ ਇਲਾਇਚੀਆਂ ਲੈਣੀਆਂ ਨੇਗੀਆਂ, ਵੱਡੀ ਇਲਾਇਚੀ ਹੈ ਜਿਹੜੀ, ਪੰਜ ਲੌਂਗ, ਤੋਲਾ ਦਾਲਚੀਨੀ, ਦਸ ਇਲਾਇਚੀਆਂ, ਪੰਜ ਲੌਂਗ ਅਤੇ ਪੰਜ ਹੀ ਨਿੱਕੀਆਂ ਇਲਾਇਚੀਆਂ ਲੈਣੀਆਂ, ਨਿੱਕੀਆਂ ਇਲਾਇਚੀਆਂ। ਇਹ ਇਹਨਾਂ ਨੂੰ ਰਗੜ ਲੈਣਾ, ਰਗੜ ਕੇ ਇੱਕ ਚੁਟਕੀ, ਇੱਕ ਚੁਟਕੀ ਇਹ ਲੋਟਾ ਅੰਗੂਠੇ ਦੇ ਤੇ ਇਹਦੀ ਇੱਕ ਚੁਟਕੀ ਕੰਚ ਦੇ ਗਲਾਸ ਦੇ ਵਿੱਚ ਭਿਉਂ ਦੇਣੀ ਆ ਸ਼ਾਮ ਨੂੰ। ਕੰਚ ਦੇ ਗਲਾਸ ਇਹਨੂੰ ਵੀ ਠੰਡੇ ਥਾਵੇਂ ਰੱਖਣਾ, ਜਾਂ ਇਹਨੂੰ ਕਰੇ ਇਹਨੂੰ ਫਰਿੱਜ 'ਚ ਰੱਖ ਦਿਓ। ਫਰਿੱਜ 'ਚ ਰੱਖ ਕੇ ਉਹ ਤੋਂ ਬਾਅਦ ਦੇਣ ਤੋਂ ਜਾਂ ਇਹ ਆਪਾਂ ਦੇਣਾ ਢਾਈ ਵਜੇ ਕਬੂਤਰ ਨੂੰ। ਇਹਨੂੰ ਕੀ ਕਰਨਾ, ਜਿਵੇਂ ਫਰਿੱਜ 'ਚ ਰੱਖਤਾ ਤਿੰਨ ਕੁ ਘੰਟੇ ਪਹਿਲਾਂ, ਉਹ ਤੋਂ ਬਾਅਦ ਬਾਹਰ ਕੱਢ ਕੇ ਰੱਖ ਲਓ ਦੇਣ ਤੋਂ ਪਹਿਲਾਂ। ਜੇ ਚਾਰ ਕੁ ਵਜੇ ਭਿਉਂਤਾ, ਤੇ ਠੀਕ ਆ, ਦਸ ਕੁ ਵਜੇ ਉਦੋਂ ਬਾਅਦ ਇਹਨੂੰ ਨੋਰਮਲ ਰੱਖ ਦਿਓ, ਫਿਰ ਇਹਨੇ ਨੋਰਮਲ ਹੋ ਜਾਣਾ। ਦੋ ਵਜੇ ਤੋਂ ਬਾਅਦ, ਤਿੰਨ ਤੋਂ ਪਹਿਲਾਂ, ਢਾਈ ਵਜੇ ਫਿਰ ਕੀ ਕਰਨਾ, ਇਹ ਗਲਾਸ ਦੇ ਵਿੱਚੋਂ ਦਸ ਐਮ ਐਲ ਪਾਣੀ ਲੈਣਾ ਇੱਕ, ਮਤਲਬ ਐਡਾ ਕੁ ਗਲਾ ਐਡਾ ਐਡਾ ਵੀ ਨਾ ਹੋਵੇ ਗਲਾਸ, ਹੋਰ ਕਿਤੇ ਕੰਗਣੀ ਵਾਲਾ ਗਲਾਸ 'ਚ ਇੱਕ ਚੁਟਕੀ ਪਾਈ ਹੋਵੇ, ਇੱਕ ਹੀ ਚੁਟਕੀ ਪਾਉਣੀ ਆ ਐ ਲੋ ਟਾਈਮ ਵੀ ਚੁਟਕੀ ਆਲੇ ਦੁਆਲੇ ਦਿਖਣੀ ਨਹੀਂ ਚਾਹੀਦੀ, ਉਹ ਇਹਦੇ ਵਿੱਚ ਹੀ ਆ ਜਾਵੇ, ਓਨਾ ਕੁ ਪਾਉਣਾ ਪਾਣੀ ਉਹ। ਅਤੇ ਉਦੋਂ ਬਾਅਦ ਭਿਉਂ ਕੇ ਰੱਖ ਦੇਣਾ ਨੋਰਮਲ, ਬਾਹਰ ਕੱਢ ਕੇ ਫਰਿੱਜ ਦੇ ਵਿੱਚੋਂ ਦੋ ਤਿੰਨ ਘੰਟੇ ਬਾਹਰ ਪਿਆ ਰਹੇ, ਢੱਕ ਕੇ ਰੱਖ ਦੇਣਾ ਬਾਹਰ ਠੰਡਾ ਠੰਡੀ ਜਿੱਥੇ ਹਵਾ ਚੱਲਦੀ ਹੁੰਦੀ ਆ। ਅਤੇ ਉਦੋਂ ਬਾਅਦ ਢਾਈ ਤਿੰਨ ਵਜੇ ਕਬੂਤਰ ਨੂੰ ਉਹ ਦੇਣਾ, ਤਿੰਨ ਤੋਂ ਪਹਿਲਾਂ, ਦੋ ਤੋਂ ਬਾਅਦ ਕਬੂਤਰ ਨੂੰ ਉਹ ਦੇ ਕੇ, ਮਤਲਬ ਉਹਦੇ ਚੋਂ ਦਸ ਐਮ ਐਲ ਪਾਣੀ ਤੁਸੀਂ ਲੈਣਾ ਅਤੇ ਦਸ ਐਮ ਐਲ ਫੇਰ ਫੋਕਾ ਪਾਣੀ ਪਾਉਣਾ, ਉਹੀ ਕੁੱਜੇ ਵਾਲਾ ਜਿਹੜਾ ਹੈਗਾ ਉਹ ਪਾਣੀ ਪਾ ਕੇ ਉਹਦੇ ਵਿੱਚ ਦਸ ਐਮ ਐਲ ਮਿਕਸ ਕਰਕੇ ਅਤੇ ਵੀਹ ਐਮ ਐਲ ਕਬੂਤਰ ਨੂੰ ਢਾਈ ਤਿੰਨ ਵਜੇ ਪਾਣੀ ਦੇ ਦੇਣਾ। ਪਾਣੀ ਦੇ ਕੇ ਉਹਨੂੰ ਉੱਥੇ ਕਿੱਲੀ 'ਤੇ ਬਹਾ ਦੇਣਾ ਆਰਾਮ ਦੇ ਨਾਲ। ਕੁਛ ਨਹੀਂ ਕਰਨਾ ਉਹਨੂੰ ਕਬੂਤਰ ਨੂੰ, ਕੋਈ ਛੇੜਨਾ ਨਹੀਂ, ਕੁਛ ਨਹੀਂ ਕਰਨਾ, ਆਰਾਮ ਨਾਲ ਬੈਠਾ ਰਹਿਣ ਦਿਓ। ਉਦੋਂ ਬਾਅਦ ਤੁਸੀਂ ਤੜਕੇ ਜੇ ਤਾਂ ਤੁਹਾਡੇ ਨੇੜੇ ਆ ਬਾਜੀ, ਬਾਹਲੀ ਦੂਰ ਨਹੀਂ ਜਾਣਾ, ਫਿਰ ਅਸੀਂ ਪੰਜ ਵਜੇ ਛੇ ਵਜੇ ਵੀ ਦੇਖ ਲਓ, ਭਲਾ ਸੱਤ ਵਜੇ ਕਬੂਤਰ ਛੱਡ ਦਿਆ ਜੇ ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦੇ ਰਾਹ 'ਤੇ, ਜਾਂ ਚਾਰ ਵਜੇ ਦੇਖ ਲਓ, ਪੰਜ ਵਜੇ ਦੇਖ ਲਓ, ਤੁਹਾਡਾ ਕਬੂਤਰ ਐਨ ਪੂਰਾ ਸਾਫ਼ ਹੋਊਗਾ, ਜਮਾਂ ਸਾਫ਼ ਹੋਊਗਾ, ਠੀਕ ਹੈ ਨਾ, ਜਮਾਂ ਤੁਹਾਡਾ ਕਬੂਤਰ ਸਾਫ਼ ਹੋਊਗਾ। ਇਹ ਤੋਂ ਬਾਅਦ ਤੁਸੀਂ ਕੀ ਕਰਨਾ, ਕਬੂਤਰ ਨੂੰ ਦੇਖਣਾ ਰਾਤ ਨੂੰ, ਸੱਚ ਇਹ ਜਦੋਂ ਤਿੰਨ ਵਜੇ ਪਾਣੀ ਲਾਤਾ, ਇਹ ਦੂਜਾ ਪਾਣੀ ਬਾਹਰ ਕੱਢ ਦੇਣਾ ਜਿਹੜਾ ਖੁੱਡੇ 'ਚ ਆ, ਉਹ ਪਾਣੀ ਬਾਹਰ ਕੱਢ ਦੇਣਾ। ਅਤੇ ਉਹ ਤੋਂ ਬਾਅਦ ਕੀ ਕਰਨਾ, ਸਵੇਰੇ ਤੜਕੇ ਜਦੋਂ ਤੁਸੀਂ ਦੇਖਣਾ ਚਾਰ ਪੰਜ ਵਜੇ ਕਬੂਤਰ ਨੂੰ ਦੇਖਣਾ, ਉਹਨੇ ਸਾਫ਼ ਬੈਠਾ ਹੋਣਾ, ਜਾਂ ਤਾਂ ਸਾਫ਼ ਬੈਠਾ ਹੋਣਾ, ਉਹਨੂੰ ਦਸ ਕੁ ਐਮ ਐਲ ਪਾਣੀ ਤੁਸੀਂ ਨੋਰਮਲ ਜਿਹੜਾ ਪਾਣੀ ਆ ਕੁੱਜੇ ਵਾਲਾ ਉਹੀ ਉਹ ਦੇ ਦੇਣਾ। ਦਸ ਦਸ ਕੁ ਐਮ ਐਲ ਪਾਣੀ ਦੇ ਕੇ ਉਹਨੂੰ ਕਬੂਤਰ ਨੂੰ ਚੱਕ ਲੈਣਾ, ਚੱਕ ਕੇ ਦੇਖਣਾ ਸਾਰਾ ਸੈੱਟ ਆ ਕਬੂਤਰ ਐਨ ਤੁਹਾਨੂੰ ਵੀ ਉਹਦੇ ਕਬੂਤਰ ਦੇ ਜਾਣੀ ਉਹ ਐ ਉਹਦੀ ਹਰਕਤਾਂ ਇਹੋ ਜਿਹੀਆਂ ਹੋਣਗੀਆਂ, ਐਂ ਗਰਦਨ ਸੱਪ ਵਾਂਗੂ ਫੇਰੂਗਾ, ਕਦੇ ਉੱਧਰ ਨੂੰ ਕਦੇ ਉੱਧਰ ਨੂੰ ਕਦੇ ਉੱਧਰ ਕਦੇ ਉੱਧਰ, ਐਂ ਜਾਣੀ ਐਕਟਿਵ ਪੂਰਾ ਹੋਊ ਕਬੂਤਰ ਉਹ ਤੁਹਾਡਾ, ਐਕਟਿਵ ਹੋਣਾ ਚਾਹੀਦਾ। ਉਹ ਚੱਕ ਲਿਆ ਕਬੂਤਰ, ਚੱਕ ਕੇ ਲਿਆ ਕੇ ਕਬੂਤਰ ਨੂੰ, ਠੀਕ ਆ, ਅਤੇ ਜਦੋਂ ਕਿ ਤੁਸੀਂ ਜਾਣਾ ਉਦੋਂ ਪਿੰਜਰੇ ਦੇ ਵਿੱਚ ਪਾਓ, ਪਿੰਜਰੇ ਦੇ ਵਿੱਚ ਪਾ ਕੇ ਰੱਖੋ ਕਬੂਤਰ ਨੂੰ, ਪਾ ਕੇ ਚੁੱਪ ਕਰਕੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਕੱਪੜਾ ਜਿਹਾ ਦੇ ਲਓ ਉੱਤੇ ਢੱਕ ਲਵੇ, ਬਾਹਲੀ ਇਹਨਾਂ ਨੂੰ ਨਜ਼ਰ ਬਹੁਤ ਲੱਗਦੀ ਹੈ ਕਬੂਤਰਾਂ ਨੂੰ। ਅਤੇ ਢੱਕ ਕੇ ਨਾਲ ਪਾਣੀ ਲੈ ਜਾਣਾ, ਉਹੀ ਕੁੱਜੇ ਵਾਲਾ ਪਾਣੀ, ਠੀਕ ਆ, ਉੱਥੇ ਜਾਣਾ ਬਾਜੀ 'ਤੇ, ਠੀਕ ਆ, ਬਾਜੀ 'ਤੇ ਜਾ ਕੇ ਨਾਲ ਤੁਹਾਨੂੰ ਹੋਰ ਦੱਸਦਾ, ਪਰ ਤੁਸੀਂ ਮੇਰੀ ਗੱਲ ਦਾ ਯਕੀਨ ਤਾਂ ਮੰਨਣਾ ਨਹੀਂ ਹੈਗਾ, ਠੀਕ ਹੈ ਨਾ, ਪਰ ਤੁਸੀਂ ਕਰਕੇ ਦੇਖ ਲਿਓ। ਉੱਥੇ ਜਦੋਂ ਗਏ, ਇੱਕ ਅੱਧਾ ਬਦਾਮ ਲੈ ਕੇ ਕੁੱਟ ਲੈਣਾ ਉਹਨੂੰ, ਕੁੱਟ ਕੇ ਬਰੀਕ ਬਰੀਕ ਕਰਕੇ ਉਹਦੀ ਗੋਲੀ ਬਣਾ ਕੇ, ਬਦਾਮ ਦੀ ਗੋਲੀਆਂ ਜਿਹੀਆਂ ਦੋ ਬਣ ਜਾਣਗੀਆਂ, ਅੱਧਾ ਬਦਾਮ ਲੈਣਾ, ਅੱਧੇ ਦੀਆਂ ਦੋ ਗੋਲੀਆਂ ਬਣ ਜਾਣਗੀਆਂ ਨਿੱਕੀਆਂ ਨਿੱਕੀਆਂ, ਦੋ ਗੋਲੀਆਂ ਦੇ ਕੇ, ਠੀਕ ਆ, ਦਸ ਐਮ ਐਲ ਪਾਣੀ ਦੇ ਕੇ ਜਾ ਕੇ ਉੱਥੇ ਅੱਧਾ ਘੰਟਾ ਪਹਿਲਾਂ ਕਬੂਤਰ ਨੂੰ ਪਿੰਜਰੇ 'ਚ ਬਹਾ ਦਿਓ। ਪਿੰਜਰੇ 'ਚ ਬਹਾ ਕੇ ਉਦੋਂ ਬਾਅਦ ਕੀ ਕਰਨਾ, ਜਦੋਂ ਛੱਡਣਾ, ਜਿੰਨਾ ਵੀ ਤੁਸੀਂ ਪਾਣੀ ਦਿੰਦੇ ਹੋ ਘਰੇ ਕਬੂਤਰ ਨੂੰ, ਨੌ ਐਮ ਐਲ, ਦਸ ਐਮ ਐਲ ਦਿੰਦੇ ਹੋ, ਵੀਹ ਐਮ ਐਲ ਦਿੰਦੇ ਹੋ ਜਾਂ ਚਾਲੀ ਐਮ ਐਲ ਦਿੰਦੇ ਹੋ ਘਰੇ ਬਾਰੀ ਕਰਾਉਣੇ, ਉਦੋਂ ਦਸ ਐਮ ਐਲ ਪਾਣੀ ਵੱਧ ਦੇਣਾ ਕਬੂਤਰ ਨੂੰ। ਬਾਹਲਾ ਪਾਣੀ ਦੇ ਕੇ ਵੀ ਨਹੀਂ, ਐਂ ਨਹੀਂ ਵੀ ਤੁਸੀਂ ਛਿੱਟ ਲੈਣਾ ਕਬੂਤਰ ਨੂੰ ਜਾਂ ਡਿੱਗ ਪਊ ਤੁਹਾਡਾ ਕਬੂਤਰ, ਉਵੇਂ ਨਹੀਂ ਕਰਨਾ। ਜਦੋਂ ਬਾਹਲਾ ਪਾਣੀ ਦੇ ਦਿੰਦੇ ਹੋ, ਕਈ ਵਾਰ ਓਲੇ 'ਤੇ ਡਿੱਗ ਪੈਂਦਾ ਕਬੂਤਰ ਜਾਂ ਹੋਰ, ਠੀਕ ਹੈ ਨਾ। ਬਈ ਦਸ ਕੁ ਐਮ ਐਲ ਜੇ ਤੁਸੀਂ ਜਿੰਨਾ ਘਰੇ ਪਾਣੀ ਦਿੰਦੇ ਹੋ ਉਦੋਂ ਦਸ ਕੁ ਐਮ ਐਲ ਜਿੰਨਾ, ਮਤਲਬ ਉਹੀ ਪਾਣੀ ਦਾ ਹਿਸਾਬ ਕਿਤਾਬ ਐਂ ਹੁੰਦਾ ਵੀ ਕਬੂਤਰ ਦੇ ਕੱਦ ਕਾਠ ਦੇ ਹਿਸਾਬ ਨਾਲ ਹੁੰਦਾ ਵੀ ਜਿੰਨਾ ਕੁ ਉਹ ਚੱਕ ਲਵੇ। ਕਈ ਕਬੂਤਰ ਕਬੂਤਰਾਂ ਦੇ ਇਹ ਇਹ ਡਿਪੈਂਡ ਹੁੰਦਾ ਫੰਘਾਂ 'ਤੇ, ਕਬੂਤਰ ਵੀ ਫੰਘ ਕਿਵੇਂ ਮਾਰਦਾ, ਫੰਘਾਂ 'ਚ ਪਾਵਰ ਕਿੰਨੀ ਕੁ ਆ ਕਬੂਤਰ ਦੇ। ਜਿਵੇਂ ਹੁਣ ਜਦੋਂ ਐਂ ਫੰਘ ਕਬੂਤਰ ਦੇ ਫੜ ਕੇ ਐਂ ਆਪਾਂ ਖੋਲ੍ਹ ਕੇ ਛੱਡਦੇ ਹਾਂ ਫੰਘ, ਐਂ ਜਿਵੇਂ ਚੁੰਬਕ ਹੁੰਦਾ ਐਂ ਨਾਲ ਲਾਉਂਦਾ ਉਹ ਫੰਘ। ਕਈਆਂ ਦਾ ਜਦੋਂ ਫੰਘ ਛੱਡ ਦਿੰਦੇ ਆ, ਉਹ ਐਂ ਐਂ ਹੌਲੀ ਹੌਲੀ ਉਵੇਂ ਲਮਕੀ ਜਾਂਦਾ, ਉਹ ਅਸਰ ਹੀ ਨਹੀਂ ਹੁੰਦਾ ਉਹਨਾਂ 'ਤੇ, ਉਹ ਨਹੀਂ ਬਾਹਲਾ ਪਾਣੀ ਲੈ ਕੇ ਉੱਡਦੇ। ਜਿਹੜੇ ਕਬੂਤਰਾਂ ਦਾ ਜਦੋਂ ਫੰਘ ਐ ਲੋਟ ਐਂ ਖਿੱਚ ਖਿੱਚ ਕੇ ਮਾੜਾ ਜਿਹਾ ਪੱਲਾ ਖਿੱਚ ਕੇ ਆਪਾਂ ਛੱਡ ਦਈਏ, ਐਂ ਚੁੰਬਕ ਵਾਂਗੂ ਨਾਲ ਲੈ ਖਿੱਚ ਕੇ ਲੈ ਕੇ ਜਾਂਦਾ ਆਪਦੇ ਕੰਨੀ, ਉਹਨੂੰ ਚਾਹੇ ਤੁਸੀਂ ਨੱਬੇ ਐਮ ਐਲ ਪਾਣੀ ਦੇ ਦਿਓ, ਉਹ ਨਹੀਂ ਪਰਵਾਹ ਕਰਦਾ ਹੁੰਦਾ ਕਬੂਤਰ। ਅਤੇ ਉਦੋਂ ਬਾਅਦ ਜਾਣਾ ਬਾਜੀ ਤੇ ਕਬੂਤਰ ਨੂੰ ਦੇ ਕੇ ਜਿੰਨਾ ਜਿਵੇਂ ਤੁਹਾਨੂੰ ਦੱਸਿਆ, ਅੱਧਾ ਬਦਾਮ ਕੁੱਟ ਲਿਓ ਕਾਹੇ 'ਚ ਜਾਂ ਕੱਪੜੇ 'ਚ ਪਾ ਕੇ ਚਿੱਥ ਲਿਓ ਉਹਨੂੰ, ਬਣਾ ਕੇ ਦੋ ਗੋਲੀਆਂ ਜਿਹੀਆਂ ਉਹਦੀਆਂ ਦੇ ਕੇ, ਅਤੇ ਜਿੰਨਾ ਪਾਣੀ ਦਿੰਦੇ ਹੋ ਦਸ ਪੰਦਰਾਂ ਐਮ ਐਲ ਪਾਣੀ ਉਹ ਤੋਂ ਵੱਧ ਦੇ ਕੇ ਵੱਧ ਦਿਓ ਬਾਈ ਕਬੂਤਰ ਨੂੰ, ਬਾਜੀ ਛੱਡ ਦਿਓ। ਬਾਜੀ ਛੱਡ ਕੇ ਫਿਰ ਇਹ ਇਹ ਜਿਹੜਾ ਜਾਣੀ ਇਵੇਂ ਛੱਡਦੇ ਨੇ ਕਬੂਤਰ ਲੋਕ। ਤੁਹਾਨੂੰ ਇਹ ਵੀ ਕੋਈ ਕਹਿੰਦਾ ਨਹੀਂ ਅੱਧਾ ਗਰਮੀ ਵੱਧ ਆ, ਕੋਈ ਕਹਿੰਦਾ ਗਰਮੀ ਘੱਟ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਅੱਧੇ ਦੇ ਸਾਹਮਣੇ, ਡੇਢ ਦੇ ਸਾਹਮਣੇ, ਦੋ ਦੇਣੇ ਆ, ਤਿੰਨ ਦੇਣੇ ਆ, ਰਹਿਸਾ ਰਹਿ ਗਿਆ ਤਾਂ ਬਹਿ ਗਿਆ, ਇਹ ਕੋਈ ਚੱਕਰ ਨਹੀਂ ਹੈਗਾ। ਤੁਸੀਂ ਬਾਜੀ ਛੱਡਣ ਵੇਲੇ ਅੱਧਾ ਬਦਾਮ ਜਿਵੇਂ ਤੁਹਾਨੂੰ ਕਿਹਾ ਉਵੇਂ ਕਰ ਦਿਓ। ਹੁਣ ਦੇਖ ਕੋਈ ਜਿਹੜੇ ਜਿੰਨੇ ਮੇਰੀ ਵੀਡੀਓ ਸੁਣਦੇ ਹੋ ਜਾਂ ਹੋਰ ਆ, ਸਾਰੇ ਤਾਂ ਤੁਸੀਂ ਜਿੱਤਦੇ ਨਹੀਂ ਹੋਣੇ ਵੀ ਹਰੇਕ ਬਾਜੀ ਤੇ, ਕਈ ਤਾਂ ਵਿਚਾਰੇ ਇਹੋ ਜਿਹੇ ਹੋਣਗੇ ਵੀ ਸਾਰੀ ਸਾਰੀਆਂ ਹਰੀ ਜਾਂਦੇ ਆ ਬਾਜੀਆਂ। ਵੀ ਜੇ ਹੁਣ ਤੁਸੀਂ ਮੰਨ ਕੇ ਛੱਡੋ ਵੀ ਜੇ ਤੁਸੀਂ ਚੱਲ ਐਂ ਛੱਡਤਾ ਵੀ ਐਂ ਮੰਨ ਲਿਓ ਵੀ ਚੱਲ ਯਾਰ ਅੱਗੇ ਦਸ ਹਾਰ ਗਏ, ਜਾਣੀ ਇੱਕ ਹੋਰ ਹਾਰ ਜਾਂਗੇ, ਠੀਕ ਹੈ ਨਾ। ਇਹ ਤਰੀਕੇ ਨਾਲ ਕਬੂਤਰ ਛੱਡ ਕੇ ਦੇਖਿਓ, ਸ਼ਾਮ ਨੂੰ ਆਥਣੇ ਆਥਣ ਦੇ ਉੱਤੇ ਤੁਹਾਡਾ ਹਾਸਾ ਨਹੀਂ ਬੰਦ ਹੋਣਾ। ਤੁਸੀਂ ਕਹਿਣਾ ਹੈ ਇਹ ਕੀ ਹੋ ਗਿਆ ਸਾਲੇ ਐਂ ਉੱਡਦੇ ਆ ਕਬੂਤਰ, ਐਵੇਂ ਕਬੂਤਰ ਉੱਡਦੇ ਆ ਬਾਜੀ। ਇਹ ਗਰਮੀ ਵਾਲੀ ਗੇਮ ਆ, ਗਰਮੀ 'ਚ ਬਾਈ ਐਵੇਂ ਇਹਨੂੰ ਮੇਰੀ ਇਹ ਜਿਹੜੀ ਵੀਡੀਓ ਆ ਸੇਵ ਕਰਕੇ ਰੱਖ ਲਿਓ, ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ। ਕਿਉਂਕਿ ਜਦੋਂ ਫਿਰ ਗਰਮੀਆਂ ਆਉਂਦੀਆਂ ਬੰਦਾ ਹਰੇਕ ਬਿਜੀ ਹੋ ਜਾਂਦਾ, ਨਾ ਆਪਾਂ ਮੇਰੇ ਤੋਂ ਵੀਡੀਓ ਬਣਨੀ ਆ ਨਾ ਮੈਂ ਬਣਾਉਣੀ ਆ, ਠੀਕ ਹੈ ਨਾ। ਮੈਂ ਆਪ ਬਿਜੀ ਹੋ ਜਾਣਾ, ਸਾਡੇ ਇੱਥੇ ਕੈਨੇਡਾ 'ਚ ਵੀ ਕਬੂਤਰ ਆ, ਉੱਥੇ ਵੀ ਸ਼ਾਇਦ ਇੱਕ ਹੀ ਮੈਂ ਫੇਰ ਆਵਾਂ, ਇੱਕ ਹੀ ਮੈਂ ਫੇਰ ਆ ਕੇ ਦੇਖਣਾ ਮੈਂ ਛੱਡਣੇ ਕਬੂਤਰ। ਅਤੇ ਇਹ ਚੱਕਰ ਆ, ਇਹਦੇ ਨਾਲ ਐਵੇਂ ਤੁਸੀਂ ਕਬੂਤਰ ਛੱਡਿਓ, ਤੁਹਾਡਾ ਕਬੂਤਰ ਬਾਈ ਜੀ ਨੜਿਨਵੇਂ ਪਰਸੈਂਟ ਬਾਜੀ ਜਿੱਤੂਗਾ। ਹਾਂ, ਤੁਹਾਡੇ ਮੁਕੱਦਰ 'ਚ ਹੀ ਨਾ ਹੋਇਆ ਦੇਣਾ ਲੈਣੇ ਦਾ ਹਿਸਾਬ ਕਿਤਾਬ ਹੋਇਆ, ਫੇਰ ਡਿਫਰੈਂਟ ਸਟੋਰੀ ਆ, ਪਰ ਗੇਮ ਇਹ ਆ ਐਵੇਂ ਕਬੂਤਰ ਨੂੰ ਸਾਂਭ ਕੇ ਛੱਡਣਾ। ਕਬੂਤਰ ਨੂੰ ਬਦਾਮ ਦੇਣ ਸਾਰ ਕਦੇ ਪਾਣੀ ਨਹੀਂ ਦੇਣਾ, ਨਾਲ ਦੀ ਨਾਲ ਹੀ ਕਈ ਪਾਣੀ ਦੇਣ ਲੱਗ ਜਾਂਦੇ ਆ, ਫਿਰ ਉਹ ਚਾਹੇ ਡੇਢ ਬਦਾਮ ਹੀ ਹੋਵੇ, ਡੇਢ ਵੀ ਨਹੀਂ ਖਿੱਚ ਖਿੱਚਦਾ ਕਬੂਤਰ। ਤਿੰਨ ਵਜੇ ਤੱਕ ਕਬੂਤਰ ਨੂੰ ਕੋਈ ਪਾਣੀ ਨਹੀਂ ਲਾਉਣਾ, ਕੁਛ ਨਹੀਂ ਕਰਨਾ, ਖੁੱਡੇ ਛੱਡ ਦੇਣਾ ਬਦਾਮ ਜਦੋਂ ਉਹਨੇ ਚੱਕ ਲਏ ਬਦਾਮ।
ਫੇਰ ਉਹਨੇ ਕਬੂਤਰ ਨੇ ਬਦਾਮ ਕਰਨਾ। ਤਿੰਨ ਚਾਰ ਵਜੇ ਤੋਂ ਬਾਅਦ ਤੁਸੀਂ ਪਾਣੀ ਦੇਣ ਲੱਗਣਾ ਕਬੂਤਰ ਨੂੰ ਦਸ ਦਸ ਐਮ ਐਲ। ਉਹ ਤੋਂ ਬਾਅਦ ਖਾਲੀ ਨਹੀਂ ਹੋਣ ਦੇਣਾ। ਬਸ ਉਹ ਤੋਂ ਬਾਅਦ ਨਾਲ ਹੀ ਲਾ ਕੇ ਆਲੂ ਬੁਖਾਰਾ ਵਿੱਚ ਰਸੌਂਤ ਪਾ ਕੇ ਨਾਲ ਹੀ ਸਿੱਟ ਚੁਟਕੀ ਗਲੂਕੋਜ਼ ਦੀ ਇੱਕ ਸਿੱਟ ਕੇ ਉਹਨੇ ਜੰਮ ਜਦੀ ਕਬੂਤਰ ਨੇ ਪਾਣੀ ਰੋਕ ਲੈਣਾ। ਬਸ ਬਸ ਉਹ ਪਾਣੀ ਉਹਨੇ ਤਿੰਨ ਢਾਈ ਤਿੰਨ ਚਾਰ ਘੰਟਿਆਂ 'ਚ ਭਰਾਉਣਾ। ਉਹ ਤੋਂ ਬਾਅਦ ਢਾਈ ਵਜੇ ਜਿਵੇਂ ਤੁਹਾਨੂੰ ਕਿਹਾ ਇਹ ਪਾਣੀ ਦੇ ਕੇ ਤੇ ਆਰਾਮ ਨਾਲ ਕਬੂਤਰ ਨੂੰ ਬਾਜੀ ਛੱਡੋ ਤੇ ਐਨ ਆਰਾਮ ਨਾਲ ਤਸੱਲੀ ਨਾਲ ਬਹਿ ਜਿਓ, ਨਾ ਕਦੇ ਪਾਣੀ ਨੂੰ ਜਾਵੇ ਨਾ ਕੋਈ ਹੋਰ, ਆਰਾਮ ਨਾਲ ਕਿਤੇ ਨਹੀਂ ਜਾਣਾ ਉਹਨੇ ਕਬੂਤਰ ਨੇ, ਆਰਾਮ ਨਾਲ ਉੱਡੂਗਾ ਤੁਹਾਡਾ ਕਬੂਤਰ। ਕਈਆਂ ਨੂੰ ਆਏਂ ਆ ਵੀ ਜੇ ਸਵੇਰੇ ਕਬੂਤਰ, ਨਾਲੇ ਤੁਹਾਨੂੰ ਬਾਈ ਦੱਸਦਾ, ਜਿਹੜਾ ਕਬੂਤਰ ਰਾਤ ਨੂੰ ਤੁਸੀਂ ਰਹਿਸਾ ਛੱਡਤਾ ਬਾਜੀ ਦੇ, ਉਹਨੇ ਪਾਣੀ ਨੂੰ ਜਾਣਾ ਹੁੰਦਾ, ਜਾਂ ਕਬੂਤਰ ਭੁੱਖਾ ਪਾਣੀ ਨੂੰ ਜਾਂਦਾ। ਜਿਹਨੂੰ ਤੁਸੀਂ ਤਾਜ਼ੀ ਰਿਹਾਇਸ਼ ਦੇ ਕੇ ਛੱਡਤਾ, ਕਦੇ ਤੁਹਾਡਾ ਕਬੂਤਰ ਪਾਣੀ 'ਤੇ ਨਹੀਂ ਜਾਂਦਾ। ਇਹ ਤੁਸੀਂ ਤਜਰਬਾ ਕਰਕੇ ਦੇਖ ਲਿਓ। ਤੇ ਇੱਕ ਵਾਰੀ ਫੇਰ ਮੈਂ ਕਹਿਣਾ, ਜਿੰਨੇ ਮੇਰੇ Channel ਨੂੰ ਦੇਖਣ ਵਾਲੇ ਆ, ਸੁਣਨ ਵਾਲੇ ਆ, ਸਾਰਿਆਂ ਨੂੰ ਵੀਡੀਓ ਇਹ ਵਧੀਆ ਲੱਗੀ, ਸਾਰੇ ਜਾਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਮੇਰੇ Channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਥੋੜ੍ਹਾ ਜਿਹਾ Channel ਡਾਊਨ ਜਾਣ ਲੱਗ ਗਿਆ। ਮੈਂ ਹੁਣ ਮੇਰੀ ਮੈਂ ਜਿਹਾ ਘੌਲੀ ਆ, ਮੈਨੂੰ ਥੋੜ੍ਹਾ ਜਿਹਾ ਐਂ ਸੀਗਾ ਵੀ ਚੱਲ ਪਾ ਦਿੰਦੇ ਹਾਂ, ਪਾ ਦਿੰਦੇ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਐਂ ਕਰਕੇ ਹੁਣ ਆਪਾਂ ਦੇਖਾਂਗੇ, ਕੰਟੀਨਿਊ ਵੀਡੀਓ ਪਾਇਆ ਕਰਾਂਗੇ। ਤੇ ਇਹ ਜਿਹੜੀ ਗਰਮੀ ਵਾਲੀ ਖੇਡ ਸੀਗੀ, ਇਹ ਤੁਹਾਨੂੰ ਮੈਂ ਦੱਸਤੀ। ਇਹ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਇੱਕ ਤਾਂ ਇਹ ਖੇਡ ਆ, ਇੱਕ ਜਿਹੜੀ ਹੋਰ ਤਰੀਕੇ ਨਾਲ ਲੋਕ ਛੱਡਦੇ ਆ, ਜਿਵੇਂ ਪਾਕਿਸਤਾਨ ਵਾਲੀ ਗੇਮ ਆ ਜਿਹੜੀ, ਉਹ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਉਹ ਕਿਵੇਂ ਛੱਡਦੇ ਆ ਕਬੂਤਰ ਨੂੰ, ਉਹ ਵੀ ਤੁਹਾਨੂੰ ਪੂਰੀ ਗੇਮ ਦੱਸ ਦੂੰਗਾ। ਉਵੇਂ ਉੜਦਾ ਦੋਨੇ ਤਰੀਕਿਆਂ ਨਾਲ ਹੀ ਆ, ਐਵੇਂ ਵੀ ਉੜਦਾ, ਉਵੇਂ ਵੀ ਉੜਦਾ। ਅੱਜ ਤੈਨੂੰ ਠੰਡੇ ਕਰਕੇ ਠੰਡੇ ਵਾਲੀ ਦੱਸੀ, ਇਹ ਵੀ ਉੜਦਾ ਤੇ ਉਹਨੇ ਵੀ ਉੜਦਾ। ਉਹ ਗੇਮ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਣਾ ਕੇ ਦੱਸਾਂਗੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਆਪਣੇ Channel ਨੂੰ ਤੁਸੀਂ ਹੁੰਗਾਰਾ ਦਿੰਦੇ ਹੋ। ਇੱਕ ਵਾਰੀ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਵਧੀਆ ਲੱਗੀ ਤੇ ਸਾਰੇ ਜਾਣੇ ਲਾਈਕ ਤੇ ਸ਼ੇਅਰ ਕਰਿਓ ਤੇ Channel ਨੂੰ ਕਰਿਓ ਸਬਸਕ੍ਰਾਈਬ। ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।